28 ਤਰੀਕ ਸ਼ੇਰ ਤੇ ਪਹੁੰਚ ਗਿਆ ਸੀਗਾ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਪੰਜਾਬ ਪੁਲਿਸ ਨੇ ਤੇ ਸਾਡੇ ਬੀਐਸਐਫ ਦੇ ਜਵਾਨ, ਉਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ, ਮੈਂ ਧੱਕਾ ਮਾਰੂੰਗਾ ਸ਼ੇਰ ਨੂੰ। ਸ਼ੇਰ ਤੇ ਬਿਨਾਂ ਕਹੇ ਪਹੁੰਚ ਗਿਆ ਸੀਗਾ, ਕਹਿੰਦਾ ਮੈਂ ਦੁੱਧ ਭੇਜੂੰਗਾ। ਦੁੱਧ ਤੇ ਲੱਗਦਾ ਸਿਮਰਨਜੀਤ ਸਿੰਘ ਮਾਨ ਦਾ ਫਟ ਗਿਆ ਸੀਗਾ, ਜਿਹੜਾ ਲੱਗਦਾ ਉਹਨੇ ਦੁੱਧ ਭੇਜਣਾ ਸੀਗਾ। ਪਰ ਇਹ ਸ਼ੇਰ ਡਰਦਾ ਨਹੀਂ ਹੈ। ਮੈਂ ਮੋਦੀ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਲਾਨਾ, ਮੋਦੀ ਸਾਹਿਬ, ਆ ਸ਼ੇਰ ਨੂੰ ਬੰਬ ਲਾ ਕੇ ਭੇਜੋ। ਇਹ ਸ਼ੇਰ ਡਰਦਾ ਨਹੀਂ ਹੈ, ਪਾਕਿਸਤਾਨ ਨੂੰ ਉਡਾ ਦੂਗਾ ਪੂਰਾ, ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦੇਗਾ, ਆਤੰਕਵਾਦ ਨੂੰ ਖਤਮ ਕਰ ਦੇਗਾ ਇਹ ਸ਼ੇਰ। ਕਿ ਮੈਨੂੰ ਦੁੱਖ ਲੱਗਦਾ ਹੈ ਜਿਹੜੇ 25 ਮੇਰੇ ਪਹਿਲਗਾਮ 25 26 ਜਿਹੜੇ ਮਾਰੇ ਗਏ, ਉਹ ਵੀ ਹਿੰਦੂ ਪਰਿਵਾਰ ਦੇ ਸੀ, ਹਿੰਦੂ ਸੀਗੇ। ਔਰ ਅੱਜ ਦੇਖੋ, ਉਹ 26 ਨਹੀਂ ਸੀ, ਮਤਲਬ ਉਹਨਾਂ ਨਾਲ ਉਹਨਾਂ ਦੇ ਕਿੰਨੇ ਰਿਸ਼ਤੇਦਾਰ, ਪਰਿਵਾਰ ਦੇ ਜੀ, ਅੱਜ ਵਿਚਾਰੇ ਉਹਨਾਂ ਦਾ ਕੀ ਬਣ ਰਿਹਾ ਹੋਊਗਾ। 140 ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਮੋਦੀ ਸਾਹਿਬ ਤੁਸੀਂ ਪਾਕਿਸਤਾਨ ਦਾ ਸਫਾਇਆ ਕਰੋਗੇ।
ਸਮਰਾਲਾ ਚੌਂਕ ਤੁਸੀਂ ਟੱਪਦੇ ਨਹੀਂ ਹੈਗੇ, ਤੁਸੀਂ ਆ ਆਪਣੇ ਬੰਦੇ, ਆਪਣੇ ਜਿਹੜੇ ਮੁਲਾਜ਼ਮ ਉਹ ਕਿਉਂ ਲੈ ਕੇ ਜਾਂਦੇ ਹੋ? ਜੇ ਹੁਣ ਤੁਸੀਂ ਉੱਥੇ ਪਹਿਲਗਾਮ ਦੇ ਵਿੱਚ ਜਾਣਾ ਹੈਗਾ ਸੀ ਤੇ ਕਿਆ ਤੁਸੀਂ ਇਕੱਲੇ ਜਾਣਾ ਸੀ?
ਪਹਿਲਗਾਮ ਕੀ ਹੈ ਕਿ ਮੇਰਾ ਕਸ਼ਮੀਰ ਮੇਰਾ ਵੈ, ਮੇਰੇ ਭਾਰਤ ਦਾ ਵੈ, ਮੇਰੀ ਦੁਨੀਆ ਦਾ ਹੈ, ਠੀਕ ਹੈ, 140 ਕਰੋੜ ਦੁਨੀਆ ਦਾ ਹੈ। ਜਦੋਂ ਮਰਜ਼ੀ ਜਾਈਏ ਅਸੀਂ, ਸਾਨੂੰ ਥੋੜੀ ਕੋਈ ਰੋਕ ਸਕਦਾ ਕਸ਼ਮੀਰ। ਕਸ਼ਮੀਰ ਮੇਰੇ ਭਾਰਤ ਦਾ ਹਿੱਸਾ ਹੈ, ਅਸੀਂ ਜਾਵਾਂਗੇ।
ਅਰੋੜਾ ਜੀ, ਬਾਰ-ਬਾਰ ਤੁਸੀਂ ਇਹ ਲਾਇਨ ਲਾਇਨ ਕਰਦੇ ਹੋ ਆਪਣੇ ਆਪ ਕਿ ਲਾਇਨ ਕਿਉਂ?
ਲਾਇਨ ਨੂੰ ਲਾਇਨ ਹੀ ਕਹਿਣਾ ਜੀ, ਸ਼ੇਰ ਨੂੰ ਦੁਨੀਆ ਸ਼ੇਰ ਹੀ ਕਹਿਣਾ। ਜੇ ਮੈਨੂੰ ਪੂਰੇ ਆਲ ਵਰਲਡ ਨੇ, ਦੁਨੀਆ ਨੇ ਨਾਮ ਦੇਤਾ ਸ਼ੇਰ ਦਾ, ਲਾਇਨ ਦਾ, ਤੇ ਅਮਿਤ ਅਰੋੜਾ ਨੇ ਆਪਣਾ ਨਾਮ ਹੀ ਲਾਇਨ ਰੱਖ ਲਿਆ, ਸ਼ਿਵ ਸੈਨਾ ਲਾਇਨ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਮੌਜੂਦ ਹੈ ਅਮਿਤ ਅਰੋੜਾ ਜੀ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈਗਾ ਵੈ ਸ਼ਿਵ ਸੈਨਾ ਲਾਇਨ, ਜਿਨ੍ਹਾਂ ਦਾ ਨਾਮ ਲਾਇਨ ਤੋਂ ਜਾਣਿਆ ਜਾਂਦਾ। ਸੋ ਗੱਲਬਾਤ ਕਰਦੇ ਹਾਂ, ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਕੁਝ ਅੱਤਵਾਦੀਆਂ ਉੱਥੇ ਹਮਲਾ ਕੀਤਾ ਸੀ ਤੇ ਉਹਨਾਂ ਦੀ ਜਾਣਕਾਰੀ ਲੈਣੇ ਆ, ਜਿਹੜਾ 28 ਤਰੀਕ ਨੂੰ ਉਹਨਾਂ ਨੇ ਜਾਣਾ ਹੈਗਾ ਸੀ। ਸੋ ਗੱਲਬਾਤ ਕਰਦੇ ਹਾਂ ਅਮੇਜ਼ਿੰਗ ਟੀਵੀ ਤੇ। ਸਰ, ਕੀ ਕਹਿਣਾ ਚਾਹੋਗੇ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਸਾਰਿਆਂ ਨਾਲੋਂ ਪਹਿਲਾਂ ਪੱਤਰਕਾਰ ਸਾਹਿਬ, 28 ਤਰੀਕ ਸ਼ੇਰ ਤੇ ਪਹੁੰਚ ਗਿਆ ਸੀਗਾ ਅੰਮ੍ਰਿਤਸਰ ਅਟਾਰੀ ਬਾਰਡਰ ਤੇ, ਪਰ ਪੰਜਾਬ ਪੁਲਿਸ ਨੇ ਤੇ ਸਾਡੇ ਬੀਐਸਐਫ ਦੇ ਜਵਾਨ, ਉਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ, ਮੈਂ ਧੱਕਾ ਮਾਰੂੰਗਾ ਸ਼ੇਰ ਨੂੰ। ਸ਼ੇਰ ਤੇ ਬਿਨਾਂ ਕਹੇ ਪਹੁੰਚ ਗਿਆ ਸੀਗਾ, ਕਹਿੰਦਾ ਮੈਂ ਦੁੱਧ ਭੇਜੂੰਗਾ। ਦੁੱਧ ਤੇ ਲੱਗਦਾ ਸਿਮਰਨਜੀਤ ਸਿੰਘ ਮਾਨ ਦਾ ਫਟ ਗਿਆ ਸੀਗਾ, ਜਿਹੜਾ ਲੱਗਦਾ ਉਹਨੇ ਦੁੱਧ ਭੇਜਣਾ ਸੀਗਾ। ਪਰ ਇਹ ਸ਼ੇਰ ਡਰਦਾ ਨਹੀਂ ਹੈ। ਮੈਂ ਮੋਦੀ ਸਾਹਿਬ ਨੂੰ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਲਾਨਾ, ਮੋਦੀ ਸਾਹਿਬ, ਆ ਸ਼ੇਰ ਨੂੰ ਬੰਬ ਲਾ ਕੇ ਭੇਜੋ ਪਾਕਿਸਤਾਨ। ਇਹ ਸ਼ੇਰ ਡਰਦਾ ਨਹੀਂ ਹੈ, ਪਾਕਿਸਤਾਨ ਨੂੰ ਉਡਾ ਦੂਗਾ ਪੂਰਾ, ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦੇਗਾ, ਆਤੰਕਵਾਦ ਨੂੰ ਖਤਮ ਕਰ ਦੇਗਾ ਇਹ ਸ਼ੇਰ।
ਕਿਵੇਂ ਲੱਗਦਾ ਹੈਗਾ ਵਾ ਜਿਵੇਂ ਤੁਹਾਡੀ ਹੈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈਗੀ ਹੈ, ਤੁਸੀਂ ਇੱਕ ਜਾਕਟ ਪਾ ਕੇ ਜਾ ਰਹੇ ਹੈਗੇ ਹੋ?
ਕਹਿੰਦੇ ਆ ਕਿ ਤਿਆਰ ਹੋ ਕੇ ਜਾਣਾ ਜੀ। ਮਤਲਬ ਮੈਂ ਇੱਕ ਸਿਪਾਹੀ ਹਾਂ, ਮਤਲਬ ਸਿਪਾਹੀ ਕਿਹਦਾ? ਭਗਵਾਨ ਭੋਲੇਨਾਥ ਦੀ ਫੌਜ ਦਾ, ਸ਼ਿਵ ਸੇਨਾ। ਮੈਂ ਸਿਪਾਹੀ ਹਾਂ ਸ਼ਿਵ ਸੈਨਾ ਲਾਇਨ ਦਾ, ਸ਼ੇਰ ਹੈ ਅਮਿਤ ਅਰੋੜਾ, ਲਾਇਨ ਹੈ। ਤਿਆਰ ਹੋ ਕੇ ਇਸ ਲਈ ਜਾ ਰਿਹਾ ਸੀ ਅਮਿਤ ਅਰੋੜਾ ਕਿ ਪਤਾ ਲੱਗੇ ਪੂਰੀ ਦੁਨੀਆ ਨੂੰ, ਆਲ ਵਰਲਡ ਨੂੰ ਕਿ ਅਮਿਤ ਅਰੋੜਾ ਨੇ ਜੋ ਕਿਹਾ ਸੀਗਾ 28 ਤਰੀਕ ਪਹੁੰਚਣਾ ਅਟਾਰੀ, ਤੇ ਅਮਿਤ ਅਰੋੜਾ ਅਟਾਰੀ ਬਾਰਡਰ ਤੇ 28 ਤਰੀਕ ਪਹੁੰਚਿਆ ਸੀ, ਅੰਮ੍ਰਿਤਸਰ ਪਹੁੰਚਿਆ ਸੀ। ਪਰ ਮੈਂ ਮੋਦੀ ਸਾਹਿਬ ਨੂੰ ਬੇਨਤੀ ਲਾਈ ਸੀ, ਮੋਦੀ ਸਾਹਿਬ, ਅਮਿਤ ਸ਼ਾਹ ਜੀ ਭੇਜੋ, ਕਿਉਂਕਿ ਪੰਜਾਬ ਦੀ ਜਨਤਾ ਦਾ ਇੱਕ ਵਿਸ਼ਵਾਸ ਹੈ ਮੇਰੇ ਤੇ, ਹਿੰਦੁਸਤਾਨ ਦੀ ਜਨਤਾ ਦਾ ਇੱਕ ਵਿਸ਼ਵਾਸ ਹੈ, ਕਿਉਂਕਿ ਮੈਂ ਇੱਕ ਆਤੰਕਵਾਦ ਪੀੜਤ ਹਾਂ। ਕਿਉਂਕਿ ਮੈਨੂੰ ਦੁੱਖ ਲੱਗਦਾ ਹੈ ਜਿਹੜੇ 25 ਮੇਰੇ ਪਹਿਲਗਾਮ 25 26 ਜਿਹੜੇ ਮਾਰੇ ਗਏ, ਉਹ ਵੀ ਹਿੰਦੂ ਪਰਿਵਾਰ ਦੇ ਸੀ, ਹਿੰਦੂ ਸੀਗੇ। ਔਰ ਅੱਜ ਦੇਖੋ ਉਹ 26 ਨਹੀਂ ਸੀ, ਮਤਲਬ ਉਹਨਾਂ ਨਾਲ ਉਹਨਾਂ ਦੇ ਕਿੰਨੇ ਰਿਸ਼ਤੇਦਾਰ, ਪਰਿਵਾਰ ਦੇ ਜੀ ਅੱਜ ਵਿਚਾਰੇ ਉਹਨਾਂ ਦਾ ਕੀ ਬਣ ਰਿਹਾ ਹੋਊਗਾ। ਇਸ ਲਈ 140 ਕਰੋੜ ਦੀ ਜਨਤਾ ਮੋਦੀ ਸਾਹਿਬ ਤੁਹਾਡੇ ਨਾਲ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਮੋਦੀ ਸਾਹਿਬ ਤੁਸੀਂ ਪਾਕਿਸਤਾਨ ਦਾ ਸਫਾਇਆ ਕਰੋਗੇ।
ਤੁਸੀਂ ਸਮਰਾਲਾ ਚੌਂਕ ਤੁਸੀਂ ਟੱਪਦੇ ਨਹੀਂ ਹੈਗੇ, ਤੁਸੀਂ ਆ ਆਪਣੇ ਬੰਦੇ, ਆਪਣੇ ਜਿਹੜੇ ਮੁਲਾਜ਼ਮ ਉਹ ਕਿਉਂ ਲੈ ਕੇ ਜਾਂਦੇ ਹੋ, ਦੱਸੋ ਪਹਿਲਾਂ?
ਪ੍ਰਭੂ ਜੀ, ਤੁਸੀਂ ਕਿਹੜਾ ਸਮਰਾਲਾ ਚੌਂਕ? ਮੈਂ ਤੇ ਅੰਮ੍ਰਿਤਸਰ, ਪੰਜਾਬ 'ਚ ਅਲੱਗ-ਅਲੱਗ ਜ਼ਿਲ੍ਹਿਆਂ, ਤੁਸੀਂ ਮੇਰੀ ਵੀਡੀਓ ਦੇਖਦੇ ਹੀ ਨਹੀਂ ਹੋਣੇ।
ਬਿਲਕੁਲ ਦੇਖਦਾ ਜੀ।
ਫਿਰ ਮੇਰੇ ਤੇ ਹਰ ਜਗ੍ਹਾ ਪ੍ਰੋਗਰਾਮ ਹੁੰਦੇ ਆ, ਹਫਤੇ 'ਚ ਮੇਰੇ ਦੋ ਟੂਰ ਪੱਕੇ ਨੇ। ਮੈਂ ਤੇ ਹਰ ਕਿਤੇ ਜਾਂਦਾ ਵਾਂ। ਸਮਰਾਲਾ ਚੌਂਕ ਦੀ ਕਾਹਦੀ ਗੱਲ ਹੈ? ਸਮਰਾਲਾ ਚੌਂਕ ਤਾਂ ਮੇਰੇ ਘਰ ਦੇ ਨਾਲ ਹੀ ਹੈ। ਇਹ ਚੀਜ਼ਾਂ ਨਹੀਂ ਗੱਲ
ਨਹੀਂ, ਮੇਰੀ ਇੱਕ ਹੋਰ ਮੈਂ ਤੁਹਾਨੂੰ ਕਹੂੰਗਾ, ਜੇ ਹੁਣ ਤੁਸੀਂ ਉੱਥੇ ਪਹਿਲਗਾਮ ਦੇ ਵਿੱਚ ਜਾਣਾ ਹੈਗਾ ਸੀ ਤੇ ਕਿਆ ਤੁਸੀਂ ਇਕੱਲੇ ਜਾਣਾ ਸੀ?
ਪਹਿਲਗਾਮ ਕੀ ਹੈ ਕਿ ਮੇਰਾ ਕਸ਼ਮੀਰ ਮੇਰਾ ਵੈ, ਮੇਰੇ ਭਾਰਤ ਦਾ ਵੈ, ਮੇਰੀ ਦੁਨੀਆ ਦਾ ਹੈ। ਠੀਕ ਹੈ, 140 ਕਰੋੜ ਦੁਨੀਆ ਦਾ ਹੈ, ਜਦੋਂ ਮਰਜ਼ੀ ਜਾਈਏ ਅਸੀਂ, ਸਾਨੂੰ ਥੋੜ੍ਹੀ ਕੋਈ ਰੋਕ ਸਕਦਾ। ਕਸ਼ਮੀਰ, ਕਸ਼ਮੀਰ ਮੇਰੇ ਭਾਰਤ ਦਾ ਹਿੱਸਾ ਹੈ, ਅਸੀਂ ਜਾਵਾਂਗੇ।
ਤੇ ਹੁਣ ਨਹੀਂ ਵੈਸੇ ਦੇਖੇ ਤੇ ਆਪਣਾ ਜਿਹੜੇ ਉੱਥੇ ਦੇ ਲੋਕ ਜਿਹੜੇ ਇੰਨੇ ਆ ਆਪਣਾ ਮਰੇ ਹੈਗੇ ਨੇ, ਤੇ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਹੋ ਤੁਸੀਂ?
ਦੁੱਖ ਲੱਗਦਾ, ਦੁੱਖ। ਜਿਹੜੇ ਪਰਿਵਾਰ ਦਾ ਜੀ ਜਾਂਦਾ ਨਾ, ਦੁੱਖ ਲੱਗਦਾ ਹੁੰਦਾ। ਅੱਜ ਦੇਖੋ ਕਿੰਨੇ ਪਰਿਵਾਰਾਂ ਦੇ ਜੀ ਚਲੇ ਗਏ। ਇਹ ਦੁੱਖ ਦੇਖੋ, ਇਹ ਅੱਤਵਾਦ ਪੀੜਤ ਹੀ ਸਮਝ ਸਕਦੇ ਆ। ਇਸ ਲਈ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ, ਅਪੀਲ ਕਿ ਪਾਕਿਸਤਾਨ ਦਾ ਸਫਾਇਆ ਕਰੋ, ਪਾਕਿਸਤਾਨ ਨੂੰ ਖਤਮ ਕਰ ਦਿਓ, ਪਾਕਿਸਤਾਨ ਦਾ ਆਲ ਵਰਲਡ ਦੇ ਵਿੱਚੋਂ ਨਕਸ਼ਾ ਗਾਇਬ ਕਰ ਦਿਓ। ਮੋਦੀ ਸਾਹਿਬ, 140 ਕਰੋੜ ਜਨਤਾ ਤੁਹਾਡੇ ਨਾਲ ਹੈ, ਤੁਹਾਡੇ ਵੱਲ ਦੇਖ ਰਹੀ ਹੈ, ਕਿਉਂਕਿ ਤੁਸੀਂ ਪੂਰੇ ਹਿੰਦੁਸਤਾਨ ਭਾਰਤ ਦੇ ਡਾਇਮੰਡ ਪੀਐਮ ਹੋ, ਪ੍ਰਧਾਨ ਮੰਤਰੀ ਹੋ, ਔਰ ਸਾਡਾ ਵਿਸ਼ਵਾਸ ਹੈ ਤੁਹਾਡੇ ਤੇ ਕਿ ਸਾਡੇ ਭਾਰਤ ਨੂੰ ਇੱਕ ਵਧੀਆ ਪੀਐਮ ਮਿਲਿਆ, ਵਧੀਆ ਪ੍ਰਧਾਨ ਮੰਤਰੀ ਮਿਲਿਆ। ਮੈਨੂੰ ਪਤਾ ਹੈ ਮੋਦੀ ਸਾਹਿਬ ਤੁਸੀਂ ਵੀ ਸੌ ਨਹੀਂ ਰਹੇ ਹੋਵੋਗੇ ਚੈਨ ਨਾਲ, ਪਰ ਸਾਨੂੰ ਜਿਹੜੀ ਸਾਡੀ ਆਸ ਹੈ ਕਿ ਤੁਸੀਂ ਪਾਕਿਸਤਾਨ ਦਾ ਸਫਾਇਆ ਕਰੋ, ਪਾਕਿਸਤਾਨ ਨੂੰ ਖਤਮ ਕਰ ਦਿਓ, ਕਿ ਅਸੀਂ ਦੁਨੀਆ ਨੂੰ ਜਗਾਈਏ, ਦੁਨੀਆ ਨੂੰ ਕਹੀਏ ਕਿ ਦੇਖੋ ਪੱਤਰਕਾਰ ਭਾਈਚਾਰਾ ਵੀ ਕਹਿੰਦਾ ਕਿ ਸਾਨੂੰ ਰੋਸ਼ ਹੈ, ਦੁੱਖ ਹੈ, ਸਾਡੇ ਵੀ ਬੰਬ ਲਾ ਕੇ ਭੇਜੋ ਮੋਦੀ ਸਾਹਿਬ। ਮਤਲਬ ਇਹ ਹੁੰਦੀ ਹੈ ਭਾਰਤ ਕੀ ਏਕਤਾ, ਇਹ ਹੁੰਦੀ ਹੈ ਮੇਰੇ ਹਿੰਦੁਸਤਾਨ ਦੀ ਏਕਤਾ, ਔਰ ਸਾਨੂੰ ਖੁਸ਼ੀ ਹੈ।
ਤੇ ਮੇਰੀ ਗੱਲ ਸੁਣੋ, ਇਹ ਖਾਲੀ ਤੁਸੀਂ ਹੁਣ ਇਹ ਗੱਲਾਂ ਹੀ ਕਰ ਰਹੇ ਹੋ ਜਾਂ ਫਿਰ ਤੁਸੀਂ ਜਾਓਗੇ?
ਮੈਂ ਤੇ ਗਿਆ ਸੀਗਾ 28 ਤਰੀਕ। ਤੁਸੀਂ ਤੁਹਾਡੇ ਸਾਹਮਣੇ ਤੁਸੀਂ ਖਬਰ ਵੀ ਦੇਖੀ ਹੋਣੀ ਹੈ ਕਿੰਨੀਆਂ ਚੱਲਦੀਆਂ ਪਈਆਂ ਸੀ। ਮੈਂ ਤੇ ਫਿਰ ਕਹਿੰਦਾ, ਮੈਂ ਬਾਰ-ਬਾਰ ਤੁਹਾਡੇ ਚੈਨਲ ਤੇ ਬੋਲਦਾ ਪਿਆ ਕਿ ਆਪਣੇ ਪੇਜ ਤੇ ਹੀ ਪਾ ਰਿਹਾ ਅਮਿਤ ਅਰੋੜਾ ਦੇ, ਉਹ ਕਿ ਭੇਜ ਦਿਓ ਮੋਦੀ ਸਾਹਿਬ, ਭੇਜ ਦਿਓ, ਇਹ ਸ਼ੇਰ ਖੜਾ ਹੈ ਪੰਜਾਬ ਦਾ, ਜਿਹਨੂੰ ਅਮਿਤ ਅਰੋੜਾ ਲਾਇਨ ਸ਼ੇਰ ਕਹਿੰਦੀ ਹੈ, ਇਹ ਤਿਆਰ ਹੈ ਜਾਣ ਨੂੰ।
ਨਹੀਂ, ਆਪਣਾ ਅਰੋੜਾ ਜੀ, ਬਾਰ-ਬਾਰ ਤੁਸੀਂ ਇਹ ਲਾਇਨ ਲਾਇਨ ਕਰਦੇ ਹੋ ਆਪਣੇ ਆਪ ਕਿ ਲਾਇਨ ਕਿਉਂ?
ਲਾਇਨ ਨੂੰ ਲਾਇਨ ਹੀ ਕਹਿਣਾ ਜੀ, ਸ਼ੇਰ ਨੂੰ ਦੁਨੀਆ ਸ਼ੇਰ ਹੀ ਕਹਿਣਾ। ਜੇ ਮੈਨੂੰ ਪੂਰੇ ਆਲ ਵਰਲਡ ਨੇ, ਦੁਨੀਆ ਨੇ ਨਾਮ ਦੇਤਾ ਸ਼ੇਰ ਦਾ, ਲਾਇਨ ਦਾ, ਤੇ ਅਮਿਤ ਅਰੋੜਾ ਨੇ ਆਪਣਾ ਨਾਮ ਹੀ ਲਾਇਨ ਰੱਖ ਲਿਆ, ਸ਼ਿਵ ਸੈਨਾ ਲਾਇਨ।
ਸ਼ਿਵ ਸੈਨਾ ਲਾਇਨ।
ਸੋ ਗੱਲਬਾਤ ਕੀਤੀ ਹੈ ਜਿਹੜੇ ਸ਼ਿਵ ਸੈਨਾ ਲਾਇਨ ਜਿਹੜੇ ਪ੍ਰਧਾਨ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈਗਾ ਵਾ, ਜਿਹੜੇ ਪਹਿਲਗਾਮ ਦੇ ਵਿੱਚ ਜਿਹੜੇ ਅੱਤਵਾਦੀਆਂ ਨੇ ਜਿਹੜੇ ਕੁਝ ਉੱਥੇ ਲੋਕ ਮਾਰੇ ਹੈਗੇ ਸੀ, ਤੇ ਜਿਹੜੇ ਅਮਿਤ ਅਰੋੜਾ ਜੀ ਹੈਗੇ ਨੇ ਤੇ ਇਹਨਾਂ ਨੂੰ ਵੀ ਦੁੱਖ ਹੈਗਾ, ਤੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਮੈਂ ਉੱਥੇ 28 ਤਰੀਕ ਨੂੰ ਗਿਆ ਹੈਗਾ ਸੀ, ਲੇਕਿਨ ਉੱਥੇ ਕੁਝ ਲੋਕਾਂ ਨੇ ਮੈਨੂੰ ਰੋਕ ਲਿੱਤਾ ਸੀ। ਪਰ ਦੇਖਦੇ ਹਾਂ ਕਿ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ, ਕਿਆ ਆਪਣੇ ਜਿਹੜੇ ਅਮਿਤ ਅਰੋੜਾ ਲਾਇਨ, ਜਿਹੜੇ ਜਿਨ੍ਹਾਂ ਨੂੰ ਲਾਇਨ ਦੇ ਨਾਮ ਤੋਂ ਜਾਣਿਆ ਜਾਂਦਾ ਹੈਗਾ ਵਾ, ਕਿਆ ਇਹਨਾਂ ਨੇ ਮੇਰੇ ਅਮੇਜ਼ਿੰਗ ਟੀਵੀ ਚੈਨਲ ਉੱਤੇ ਕਿਆ ਸਹੀ ਗੱਲ ਕੀਤੀ ਹੈ, ਬਾਤ ਕੀਤੀ ਹੈ? ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।